ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੁੱਚੜ ਦਾ ਯਾਰ kpsgill ਦਾ ਯਾਰ ਹੁਣ ਹੋਰ ਹੱਦਾਂ ਪਾਰ ਕਰ ਰਿਹਾ। ਜਿਵੇਂ ਕਹਿੰਦੇ ਹੁੰਦੇ ਨਾ, ਹਰ ਗੱਲ ਦੇ ਪਿੱਛੇ ਕੁਝ ਨਾ ਕੁਝ ਜ਼ਰੂਰ ਹੁੰਦਾ ਹੈ, ਤੇ ਹੁਣ ਉਹ ਦੱਸ ਰਿਹਾ ਕਿ ਪਿੱਛੇ ਵਾਕਿਆ ਹੀ ਕੁਝ ਨਾ ਕੁਝ ਜ਼ਰੂਰ ਹੈਗਾ ਸੀ। ਦੱਸ ਕਿਵੇਂ ਰਿਹਾ? ਹੁਣ ਉਹਦੇ ਵੱਲੋਂ ਇੱਕ ਇੰਟਰਵਿਊ ਕੀਤੀ ਗਈ, ਇੱਕ ਪੋਡਕਾਸਟ ਕੀਤਾ ਗਿਆ, ਉਹਦੇ ਵਿੱਚ ਇੱਕ ਗ੍ਰੰਥੀ ਸਿੰਘ ਦੇ ਬੱਚੇ ਨੂੰ ਬਿਠਾਇਆ ਗਿਆ ਤੇ ਉਹਦੇ ਕੋਲੋਂ ਗ੍ਰੰਥੀ ਸਿੰਘ ਦਾ ਜਿਹੜਾ ਪਦ ਆ, ਉਸ ਪਦ ਦੇ ਖਿਲਾਫ ਗੱਲਾਂ ਕਰਵਾਈਆਂ ਗਈਆਂ। ਇੱਕ ਵਾਰ ਨਹੀਂ ਕਿਹਾ ਗਿਆ ਕਿ ਇੱਕ ਵਾਰ ਨਹੀਂ ਟੋਕਿਆ ਗਿਆ। ਇੱਥੋਂ ਤੱਕ ਕਿ ਉਹ ਬੰਦਾ ਕਹਿੰਦਾ ਵੀ ਜਦੋਂ ਕੋਈ ਗਿਆਨੀ ਕਹਿੰਦਾ ਸੀ ਤੇ ਮੈਨੂੰ ਸ਼ਰਮ ਆਉਂਦੀ ਸੀ, ਜਦੋਂ ਮੇਰੇ ਪਿਓ ਨੂੰ ਕੋਈ ਗਿਆਨੀ ਕਹਿੰਦਾ ਸੀ ਤੇ ਮੈਨੂੰ ਸ਼ਰਮ ਆਉਂਦੀ ਸੀ। ਸ਼ਰਮ ਤਾਂ ਤੈਨੂੰ ਭਲਿਆ ਮਾਨਸਾ ਤਾਂ ਆਵੇ ਜੇਕਰ ਤੇਰੇ ਪਿਓ ਨੂੰ ਕੋਈ ਅਗਿਆਨੀ ਕਵੇ। ਗਿਆਨੀ ਤਾਂ ਬੜਾ ਵੱਡਾ ਸ਼ਬਦ ਆ, ਤੇ ਜੇ ਤੈਨੂੰ ਗਿਆਨੀ ਕਹਿਣ ਤੋਂ ਸ਼ਰਮ ਆਉਂਦੀ ਸੀ ਤੇ ਇਹਦਾ ਮਤਲਬ ਤੂੰ ਅਗਿਆਨੀ ਆ, ਤੈਨੂੰ ਤਾਂ ਹੀ ਗਿਆਨੀ ਕਹਿਣ ਤੋਂ ਸ਼ਰਮ ਆਉਂਦੀ ਸੀ। ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾਵਾਂ ਨਹੀਂ ਕਰਦੇ, ਅਸੀਂ ਸਾਬਤ ਸੂਰਤ ਅੰਮ੍ਰਿਤਧਾਰੀ ਸਿੰਘ ਆ ਤੇ ਅਸੀਂ ਗਿਆਨੀ ਵੀ ਨਹੀਂ ਹੈਗੇ, ਸਾਨੂੰ ਇੰਨਾ ਵੱਡਾ ਕੋਈ ਗਿਆਨ ਵੀ ਨਹੀਂ ਹੈਗਾ, ਤੇ ਪਰ ਫੇਰ ਵੀ ਜੇ ਕੋਈ ਗਿਆਨੀ ਕਹਿ ਕੇ ਬੁਲਾਉਂਦਾ ਆ ਤੇ ਅਸੀਂ ਤਾਂ ਮਾਣ ਮਹਿਸੂਸ ਕਰਦੇ ਆ। ਤੇ ਤੈਨੂੰ ਸ਼ਰਮ ਕਿਉਂ ਆਉਂਦੀ ਸੀ? ਤੇ ਜਿਹੜਾ ਸਾਰੇ ਦਾ ਸਾਰਾ ਤੋੜਾ ਇਸ ਬੰਦੇ ਦੇ ਵੱਲੋਂ ਚੜਵਾਇਆ ਗਿਆ, ਇਸ ਬੰਦੇ ਨੇ ਇਸ ਪੋਡਕਾਸਟ ਦਾ ਜੇ ਆਪਾਂ ਨਿਚੋੜ ਕੱਢਣ ਦੀ ਕੋਸ਼ਿਸ਼ ਕਰੀਏ ਤੇ ਇਹਦਾ ਨਿਚੋੜ ਇਹ ਸੀਗਾ ਕਿ ਇਹਦੇ ਇਹ ਗ੍ਰੰਥੀ ਸਿੰਘਾਂ ਦੇ ਪਰਿਵਾਰਾਂ ਦੇ ਵਿੱਚ, ਗ੍ਰੰਥੀ ਸਿੰਘਾਂ ਦੇ ਬੱਚਿਆਂ ਦੇ ਵਿੱਚ ਹੀਣ ਭਾਵਨਾ ਭਰਨੀ ਚਾਹੁੰਦੇ ਸੀ। ਇਹਦਾ ਨਿਚੋੜ ਇਹ ਆ। ਬੇਸ਼ੱਕ ਬਹੁਤ ਸਾਰੀਆਂ ਥਾਵਾਂ ਤੇ, ਬਹੁਤ ਸਾਰੀਆਂ ਕਮੇਟੀਆਂ ਦੇ ਵਿੱਚ ਅਜਿਹੇ ਬੰਦੇ ਹੋਣਗੇ, ਗ੍ਰੰਥੀ ਸਿੰਘਾਂ ਦੇ ਨਾਲ ਧੱਕਾ ਹੋ ਜਾਂਦਾ ਹੋਊਗਾ, ਹੁੰਦਾ ਆ, ਪਰ ਇਹਦਾ ਮਤਲਬ ਇਹ ਨਹੀਂ ਵੀ ਸਾਰੇ ਹੀ ਗ੍ਰੰਥੀ ਸਿੰਘਾਂ ਦੇ ਨਾਲ ਧੱਕਾ ਹੁੰਦਾ, ਇਹ ਉਹਦਾ ਮਤਲਬ ਨਹੀਂ ਹੈਗਾ। ਤੇ ਇਹ ਵੀ ਨਹੀਂ ਹੈਗਾ ਕਿ ਸਾਰੀਆਂ ਹੀ ਕਮੇਟੀਆਂ ਮਾੜੀਆਂ ਨੇ, ਇਹ ਵੀ ਨਹੀਂ ਹੈਗਾ। ਤੇ ਨਾਲ ਦੀ ਨਾਲ ਮੈਂ ਇਸ ਪੋਡਕਾਸਟਰ ਨੂੰ ਵੀ ਜ਼ਰੂਰ ਕਹਿਣਾ ਚਾਹੁੰਦਾ ਕਿ ਬਹੁਤ ਸਾਰੇ ਅਜਿਹੇ ਗ੍ਰੰਥੀ ਸਿੰਘ ਵੀ ਹੈਗੇ ਨੇ ਜਿਹੜੇ ਪੂਰੀ ਤਰ੍ਹਾਂ ਦੇ ਨਾਲ ਖੁਸ਼ ਨੇ ਆਪਦੇ ਕੰਮ ਤੋਂ, ਜਿਹੜੀ ਉਹਨਾਂ ਨੂੰ ਸੇਵਾ ਗੁਰੂ ਸਾਹਿਬ ਨੇ ਦਿੱਤੀ ਹੈ ਉਹ ਤੋਂ ਪੂਰੇ ਪੂਰੇ ਖੁਸ਼ ਹੈਗੇ ਨੇ। ਪਰ ਤੁਸੀਂ ਕੱਲ੍ਹ ਪਰਸੋਂ ਇੱਕ ਪੋਸਟ ਵੀ ਪਾਈ ਸੀ, ਉਹਦੇ ਵਿੱਚ ਵੀ ਤੁਸੀਂ ਕਿਹਾ ਸੀ ਹਰ ਪਾਸੇ ਨੈਗੇਟਿਵਿਟੀ, ਹਰ ਪਾਸੇ ਨੈਗੇਟਿਵਿਟੀ, ਤੇ ਭਰਾ ਤੂੰ ਲੱਭਦਾ ਹੀ ਨੈਗੇਟਿਵਿਟੀ ਰਹਿੰਦਾ ਹੈ, ਤੈਨੂੰ ਚਾਹੀਦੀ ਨੈਗੇਟਿਵਿਟੀ ਆ, ਕਿਉਂਕਿ ਤੈਨੂੰ ਡਾਲਰ ਨੈਗੇਟਿਵਿਟੀ ਦੇ ਨਾਲ ਆਉਂਦੇ ਆ ਤੇ ਤੂੰ ਆਪਣੇ ਡਾਲਰ ਕਮਾਉਣ ਦੇ ਲਈ ਹਰ ਪਾਸਿਓਂ ਨੈਗੇਟਿਵਿਟੀ ਲੱਭਦਾ ਰਹਿੰਦਾ। ਤੇ ਮੈਂ ਤੈਨੂੰ ਉਹਦੇ ਵਿੱਚ ਵੀ ਇੱਕ ਕਮੈਂਟ ਦੇ ਵਿੱਚ ਉਦਾਹਰਨ ਦਿੱਤੀ ਸੀ ਕਿ ਜੇਕਰ ਤੁਸੀਂ ਇੱਕ ਸਟੋਰ ਤੇ ਜਾਂਦੇ ਹੋ ਤੇ ਉਸ ਸਟੋਰ ਦੇ ਵਿੱਚੋਂ ਖੰਡ ਵੀ ਮਿਲਦੀ ਆ, ਉਸ ਸਟੋਰ ਦੇ ਵਿੱਚੋਂ ਸ਼ਰਾਬ ਵੀ ਮਿਲਦੀ ਆ। ਇਹ ਡਿਪੈਂਡ ਗਾਹਕ ਤੇ ਕਰਦਾ ਆ ਕਿ ਉਹਨੇ ਸ਼ਰਾਬ ਲੈਣੀ ਆ ਜਾਂ ਉਹਨੇ ਖੰਡ ਲੈਣੀ ਆ। ਜਿਹੜਾ ਖੰਡ ਲੈਣ ਜਾਂਦਾ ਆ, ਉਹਨੂੰ ਉੱਥੋਂ ਖੰਡ ਮਿਲਦੀ ਆ ਤੇ ਜਿਹੜਾ ਸ਼ਰਾਬ ਲੈਣ ਜਾਂਦਾ ਆ, ਉਹਨੂੰ ਉੱਥੋਂ ਸ਼ਰਾਬ ਮਿਲਦੀ ਆ। ਤੇ ਉਵੇਂ ਹੀ ਇੱਥੇ ਜਿਹੜਾ ਇੱਥੇ ਪੋਜ਼ੀਟਿਵਿਟੀ ਲੱਭਦਾ ਆ, ਉਹਨੂੰ ਪੋਜ਼ੀਟਿਵਿਟੀ ਮਿਲਦੀ ਆ, ਜਿਹੜਾ ਨੈਗੇਟਿਵਿਟੀ ਲੱਭਦਾ ਆ, ਉਹਨੂੰ ਨੈਗੇਟਿਵਿਟੀ ਮਿਲਦੀ ਆ। ਜੇ ਤੈਨੂੰ ਹਰ ਪਾਸੇ ਨੈਗੇਟਿਵਿਟੀ ਮਿਲ ਰਹੀ ਹੈ ਤੇ ਇਹਦਾ ਮਤਲਬ ਤੂੰ ਨੈਗੇਟਿਵਿਟੀ ਹਰ ਪਾਸਿਓਂ ਲੱਭ ਰਿਹਾ। ਤੇ ਉਹੋ ਜਿਹੀਆਂ ਗੱਲਾਂ ਤੇਰੀਆਂ ਇੰਟਰਵਿਊਜ਼ ਦੇ ਵਿੱਚ, ਤੇਰੇ ਪੋਡਕਾਸਟਾਂ ਦੇ ਵਿੱਚ ਨਿਕਲ ਕੇ ਸਾਹਮਣੇ ਵੀ ਆ ਰਹੀਆਂ। ਤੇ ਜਿਵੇਂ ਜਿਵੇਂ ਦੇ ਪਰਿਵਾਰਾਂ ਨੂੰ ਤੂੰ ਬਿਠਾਉਣਾ ਹੈ, ਜਿਹੜੇ ਪਰਿਵਾਰ ਦਾ ਪੰਜਾਬ ਦੇ ਵਿੱਚ ਜਾਂ ਮੈਂ ਕਹਿ ਲਵਾਂ ਕਿ ਸਿੱਖ ਧਰਮ ਦੇ ਵਿੱਚ ਕੋਈ ਬੰਦਾ ਨਾਂ ਲੈਣਾ ਪਸੰਦ ਨਹੀਂ ਕਰਦਾ, ਤੂੰ ਉਹਨਾਂ ਦੇ ਪਰਿਵਾਰਾਂ ਨੂੰ ਬਿਠਾਉਣਾ ਹੈ ਕਿਉਂਕਿ ਤੈਨੂੰ ਪਤਾ ਹੈ ਇਹ ਚੱਲਣਾ ਹੈ, ਇਹ ਚੱਲਣ ਦੇ ਨਾਲ ਵਿਊ ਆਉਣ ਦੇ ਨਾਲ ਮੈਨੂੰ ਡਾਲਰ ਆਉਣੇ ਆ, ਇਸ ਕਰਕੇ ਤੂੰ ਬਿਠਾਉਣਾ ਹੈ। ਜਾਂ ਕੋਈ ਪਿੱਛੇ ਹੋਰ ਮਨਸ਼ਾ ਵੀ ਹੋ ਸਕਦੀ ਹੈ, ਹੋਰ ਮਨਸ਼ਾ ਦੇ ਵੀ ਜਿਹੜੇ ਸ਼ੰਕੇ ਆ ਉਹ ਹੈਗੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਉਹ 'ਤੇ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਪਰ ਕੱਲ੍ਹ ਜਿਹੜੀ ਗੱਲਬਾਤ ਕੀਤੀ ਗਈ ਕਿ ਜਿਹੜਾ ਵਿਅਕਤੀ ਬਿਠਾਇਆ ਗਿਆ ਤੇ ਜਿਹੜਾ ਗ੍ਰੰਥੀ ਸਿੰਘ ਦੇ ਬਾਰੇ ਉਹਨੇ ਗੱਲਬਾਤ ਕੀਤੀ, ਵੈਸੇ ਤਾਂ ਨਹੀਂ ਮੈਂ ਕਹੂੰਗਾ ਕਿ ਉਹਦਾ ਕਸੂਰ ਹੈਗਾ ਗ੍ਰੰਥੀ ਸਿੰਘ ਦਾ, ਪਰ ਇਹ ਗੱਲ ਜ਼ਰੂਰ ਹੈਗੀ ਆ ਕਿ ਜੇਕਰ ਕੋਈ ਵੀ ਗ੍ਰੰਥੀ ਸਿੰਘ ਕਿਤੇ ਵੀ ਗੁਰੂ ਘਰ ਦੇ ਵਿੱਚ ਸੇਵਾਵਾਂ ਨਿਭਾਉਂਦਾ ਹੈ, ਜੇਕਰ ਉਹ ਗੁਰੂ ਦੇ ਭਾਣੇ ਦੇ ਵਿੱਚ ਰਹਿੰਦਾ ਆ ਤੇ ਉਹਨੂੰ ਕਿਸੇ ਗੱਲ ਦਾ ਘਾਟਾ ਨਹੀਂ ਰਹਿੰਦਾ। ਜਿਹੜੇ ਘਾਟਾ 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 ਜਾਂ ਨਹੀਂ ਕੁਝ ਮਿਲਦਾ, ਨਹੀਂ ਕੁਝ ਜੁੜਦਾ, ਨਹੀਂ ਕੁਝ ਬਣਦਾ, ਨਹੀਂ ਇੱਦਾਂ ਹੁੰਦਾ ਕਰਦੇ ਆ, ਮੈਨੂੰ ਲੱਗਦਾ ਉਹ ਆਪ ਹੀ ਥੋੜ੍ਹਾ ਜਿਹਾ ਉਹ ਜ਼ਿਆਦਾ ਉਹ ਕਰ ਰਹੇ ਆ। ਕਿਉਂਕਿ ਜਿਹੜਾ ਗੁਰੂ ਦੇ ਭਾਣੇ ਦੇ ਵਿੱਚ ਜਿਹੜਾ ਗ੍ਰੰਥੀ ਸਿੰਘ ਰਹਿ ਕੇ ਵੀ ਇਹ ਗੱਲਾਂ ਕਰਦਾ ਆ ਕਿ ਮੈਨੂੰ ਕੁਝ ਮਿਲਦਾ ਨਹੀਂ, ਮੈਨੂੰ ਕੁਝ ਬਣਦਾ ਨਹੀਂ, ਮੈਨੂੰ ਕੁਝ ਜੁੜਦਾ ਨਹੀਂ, ਤੇ ਉਹ ਮੈਨੂੰ ਲੱਗਦਾ ਕਿ ਉਹ ਫਿਰ ਤੁਸੀਂ ਸਮਝ ਸਕਦੇ ਹੋ ਮੈਂ ਹੁਣ ਕੀ ਕਵਾਂ। ਤੇ ਦੂਜੀ ਗੱਲ ਇਹ ਆ ਵੀ ਜਿਹੜਾ ਯੋਗ ਗ੍ਰੰਥੀ ਸਿੰਘ ਆ, ਉਹਨੂੰ ਕਿਸੇ ਗੱਲ ਦਾ ਕੋਈ ਘਾਟਾ ਮੈਨੂੰ ਨਹੀਂ ਲੱਗਦਾ ਰਹਿੰਦਾ ਹੋਊਗਾ। ਜੇਕਰ ਕਿਤੇ ਕੋਈ ਮੂਰਖ ਕਮੇਟੀਆਂ ਵਾਲੇ ਹੈਗੇ ਆ ਤੇ ਉਹਦੇ ਵਿੱਚ ਸਾਰਿਆਂ ਕਮੇਟੀ ਵਾਲਿਆਂ ਦਾ ਨਹੀਂ ਕਸੂਰ ਹੈਗਾ, ਤੇ ਸਾਰੇ ਗ੍ਰੰਥੀ ਸਿੰਘ ਚੰਗੇ ਨਹੀਂ ਹੈਗੇ ਤੇ ਸਾਰੇ ਗ੍ਰੰਥੀ ਸਿੰਘ ਮਾੜੇ ਨਹੀਂ ਹੈਗੇ। ਕਿਸੇ ਪ੍ਰੋਗਰਾਮ ਦੇ ਵਿੱਚ ਬਹਿ ਕੇ ਇੱਕ ਵੱਡੇ ਸਭ ਨੂੰ ਚੰਗੇ ਜਾਂ ਸਭ ਨੂੰ ਮਾੜੇ ਕਹਿ ਦੇਣਾ ਵੀ ਕਿਤੇ ਨਾ ਕਿਤੇ ਮਾੜੀ ਗੱਲ ਆ। ਪਰ ਮੈਂ ਯੋਗ ਗ੍ਰੰਥੀ ਸਿੰਘ ਦੀ ਗੱਲ ਕਰ ਰਿਹਾ ਸਾਂ, ਜਿਹੜਾ ਵੀ ਗ੍ਰੰਥੀ ਸਿੰਘ ਆਪਦੇ ਬੱਚਿਆਂ ਨੂੰ ਨਹੀਂ ਜੋੜ ਸਕਿਆ, ਜਿਹਦਾ ਬੱਚੇ ਜਿਹਦਾ ਪੁੱਤ ਅੱਜ ਇੱਕ ਪੋਡਕਾਸਟਰ ਦੇ ਨਾਲ ਬੈਠਾ ਦਾੜ੍ਹੀ ਮੁੱਛਾਂ ਕੁੱਚ ਕਰਾਈ ਬੈਠਾ ਆ, ਤੇ ਉਹ ਉਹ ਮੱਤਾਂ ਦਊਗਾ, ਤੇ ਮੈਨੂੰ ਲੱਗਦਾ ਵੀ ਇਹ ਗੱਲ ਕੋਈ ਠੀਕ ਨਹੀਂ ਹੈਗੀ। ਤੇ ਇਹ ਹੌਲੀ ਹੌਲੀ ਆਪਦੇ ਅਸਲੀ ਰੰਗ ਜਿਹੜੇ ਹੈਗੇ ਆ ਉਹ ਇਸ ਪੋਡਕਾਸਟਰ ਦੇ ਵੱਲੋਂ ਵਿਖਾਉਣੇ ਸ਼ੁਰੂ ਕਰ ਦਿੱਤੇ ਆ ਕਿ ਅਸਲ ਦੇ ਵਿੱਚ ਹੈ ਕੀ ਆ, ਕਰਨਾ ਕੀ ਚਾਹੁੰਦੇ ਆ ਤੇ ਕਿਸ ਤਰੀਕੇ ਦੇ ਨਾਲ ਲੱਗੇ ਹੋਏ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਸਥਿਤੀ ਸਾਫ਼ ਹੋ ਜਾਣੀ ਆ। ਇਹਨਾਂ ਨੂੰ ਉਹੀ ਲੋਕ ਬੁਲਾ ਰਹੇ ਹੋਣਗੇ ਮੈਂ ਹੁਣ ਨਾਂ ਲੈ ਦਿਆਂ ਤੇ ਗੱਲ ਮੈਨੂੰ ਲੱਗਦਾ ਪਹਿਲਾਂ ਹੋ ਜੂਗੀ, ਅਜੇ ਥੋੜ੍ਹਾ ਜਿਹਾ ਰੁਕ ਕੇ ਆਪਾਂ ਲੈ ਲਾਂਗੇ। ਇੰਨਾ ਕੁ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਸਪੈਸ਼ਲੀ ਜਿਨ੍ਹਾਂ ਦੇ ਵਿਆਹਾਂ ਦੇ ਵਿੱਚ ਚੀਫ ਗੈਸਟ ਬਣ ਬਣ ਕੇ ਜਾਂਦੇ ਆ, ਜਿਨ੍ਹਾਂ ਦੇ ਵਿਆਹਾਂ ਦੇ ਵਿੱਚ ਜਾ ਕੇ ਸਪੈਸ਼ਲ ਰੀਲਾਂ ਪੈਂਦੀਆਂ ਆ, ਤੁਸੀਂ ਗੱਲ ਸਮਝ ਗਏ ਹੋਵੋਗੇ ਕੌਣ ਇਹਨਾਂ ਦੇ ਪਿੱਛੇ ਆ, ਕੌਣ ਕਿਉਂ ਕਿਉਂ ਕਰਵਾ ਰਿਹਾ ਸਭ ਕੁਝ। ਕਿਹਦੀ ਅੱਜ ਜਿਹੜੀ ਉਹ ਪੋਡਕਾਸਟ ਹੋਇਆ ਬੁੱਚੜ ਦੇ ਪਰਿਵਾਰ ਵਾਲਾ, ਉਹਦੇ ਵਿੱਚ ਟਕਸਾਲ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਟਕਸਾਲ ਦੇ ਬਾਰੇ ਬੁਰਾ ਭਲਾ ਬੋਲਿਆ ਗਿਆ ਤੇ ਟਕਸਾਲ ਦੇ ਨਾਲ ਅੱਜ ਕਿਹਨਾਂ ਦੀ ਅਣਬਣ ਚੱਲ ਰਹੀ ਹੈ ਉਹ ਤੁਸੀਂ ਚੰਗੀ ਤਰ੍ਹਾਂ ਸਮਝਦੇ ਹੋ। ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੀ ਸਥਿਤੀ ਸਾਫ਼ ਹੋ ਜਾਣੀ ਆ। ਇਹ ਬੰਦੇ ਅੱਗ ਲਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ, ਇਹ ਬੰਦੇ ਫੁੱਟ ਪਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ, ਇਹ ਬੰਦੇ ਚਾਹੁੰਦੇ ਆ ਕਿ ਕਿਸੇ ਨਾ ਕਿਸੇ ਪਾਸੇ ਕੋਈ ਚੰਗਿਆੜੀ ਮਗੇ ਤੇ ਅਸੀਂ ਫਿਰ ਜਿਹੜੇ ਡਾਲਰ ਆ ਉਹ ਸਾਨੂੰ ਤਾਂ ਜ਼ਿਆਦਾ ਡਿੱਗਣੇ ਆ ਤੇ ਜਿਹੜਾ ਉਧਰੋਂ ਹੱਥ ਉੱਤ ਝੜ ਜਾਣਾ ਉਹ ਵੱਖਰਾ। ਬਹੁਤ ਸਾਰੀਆਂ ਗੱਲਾਂ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਕਰਾਂਗੇ, ਪਰ ਜਿੰਨੀ ਕੁ ਗੱਲਬਾਤ ਮੇਰਾ ਮਨ ਸੀਗਾ ਕਿ ਤੁਹਾਡੇ ਨਾਲ ਕਰਾਂ, ਕਿਉਂਕਿ ਰੰਗ ਰੰਗ ਇਹ ਬੰਦੇ ਨੇ ਵਿਖਾਉਣੇ ਸ਼ੁਰੂ ਕਰ ਦਿੱਤੇ ਆ। ਹੌਲੀ ਹੌਲੀ ਆਪਦੇ ਅਸਲੀ ਰੰਗਾਂ ਦੇ ਵਿੱਚ ਆਉਣਾ ਇਹ ਬੰਦਾ ਸ਼ੁਰੂ ਹੋ ਚੱਲਿਆ ਆ, ਸ਼ੁਰੂ ਹੋ ਚੁੱਕਿਆ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨੇ ਆਪਦਾ ਸਾਰਾ ਕੁਝ ਆਪ ਹੀ ਸਾਫ਼ ਕਰ ਦੇਣਾ ਆ ਤੇ ਤੁਸੀਂ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ ਕਿ ਮੈਂ ਗੱਲ ਕਿਸ ਬੰਦੇ ਦੀ ਕਰ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀ ਠੋਕ ਵਜਾ ਕੇ ਗੱਲ ਕਰਾਂਗੇ, ਕੋਈ ਏਡੀ ਗੱਲ ਆਪਾਂ ਨੂੰ ਨਹੀਂ ਹੈਗੀ ਤੇ ਉਹ ਬਹੁਤ ਕੁਝ ਨਿਕਲ ਕੇ ਸਾਹਮਣੇ ਆਪਣੇ ਆਪ ਹੀ ਆ ਜਾਣਾ, ਮੇਰੇ ਬੋਲੇ ਤੋਂ ਬਿਨਾਂ ਵੀ ਆ ਜਾਣਾ ਤੇ ਆਪਾਂ ਉਹਦੀ ਉਡੀਕ ਕਰੀਏ। ਤੇ ਤੁਸੀਂ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।